ਥੋੜਾ ਜਿਹਾ ਅੰਦਰ।
ਸਿੱਧੂ ਮੂਸੇਵਾਲੇ ਦੇ ਪਿਤਾ ਜੀ ਸਰਦਾਰ ਬਲਕੌਰ ਸਿੰਘ ਜੀ ਸਾਡੀ ਕੰਪੇਨ ਨੂੰ ਬੜਾਵਾ ਦੇਣ ਵਾਸਤੇ ਜੁਆਇਨ ਕਰ ਰਹੇ। ਅੱਜ ਉਹ ਸਾਡੇ ਨਾਲ ਸਾਰਾ ਦਿਨ ਰਹਿਣਗੇ ਤੇ ਉਹਨਾਂ ਦੇ ਵਿਚਾਰ, ਮੈਂ ਪਹਿਲਾਂ ਵੈਸੇ ਉਰੇ ਬੁਲਾਉਣਾ ਸੀ ਪਰ ਉਹ ਥੋੜ੍ਹਾ ਜਿਹਾ ਲੇਟ ਹੈ, ਉਹ ਸਿੱਧਾ ਸਾਡੀ ਕੰਪੇਨ ਵਿੱਚ ਸ਼ਾਹਕੋਟ ਪਹੁੰਚ ਰਹੇ। ਅਗਲੀ ਜਿਹੜੀ ਮੈਂ ਅੱਜ ਤੁਹਾਨੂੰ ਗੱਲ ਕਰਨ ਵਾਸਤੇ ਬੁਲਾਇਆ ਕਿ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਇੰਪਲਾਈਜ਼ ਦੇ ਲਗਭਗ ਹਰ ਮਸਲੇ ਦਾ ਮੈਂ ਹੱਲ ਕੀਤਾ। ਉਹਨਾਂ ਨੂੰ ਪੱਕੇ ਕਰਨ ਦਾ ਕਾਨੂੰਨ ਬਣਾ ਕੇ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ, ਜਿਹੜਾ ਕਿ ਮੌਜੂਦਾ ਸਰਕਾਰ ਨੇ ਅੱਗੇ ਪਰਸੂ ਨਾ ਕਰਕੇ ਉਹਦੇ ਨਾਲੋਂ ਬਹੁਤ ਹਲਕਾ ਕਾਨੂੰਨ ਦੁਬਾਰੇ ਲੈ ਕੇ ਆਂਦਾ, ਜਿਹਦੇ ਨਾਲ ਅੱਜ ਤੱਕ ਪੂਰੇ ਮੁਲਾਜ਼ਮ ਪੱਕੇ ਨਹੀਂ ਹੋਏ। ਇਸ ਕਰਕੇ ਅਸੀਂ ਇਹ ਗਰੰਟੀ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਸਾਡੀ ਸਰਕਾਰ ਫੇਰ ਪੰਜਾਬ ਦੇ ਵਿੱਚ ਆਈ, ਅਸੀਂ ਜੋ ਮੁਲਾਜ਼ਮ ਅਜੇ ਤੱਕ ਪੱਕੇ ਨਹੀਂ ਹੋਏ ਉਹਨਾਂ ਨੂੰ ਪੱਕੇ ਕਰਾਂਗੇ। ਅਗਲੀ ਗੱਲ ਇਹ ਹੈ ਕਿ ਹਿਮਾਚਲ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ, ਜਿੱਥੇ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ, ਅਸੀਂ ਉੱਥੇ ਓਲਡ ਪੈਨਸ਼ਨ ਸਕੀਮ ਲਾਗੂ ਕੀਤੀ ਹੈ। ਹੁਣ ਸਾਡੀ ਇਹ ਗਰੰਟੀ ਹੈ ਕਾਂਗਰਸ ਪਾਰਟੀ ਦੀ ਕਿ ਕਾਂਗਰਸ ਪਾਰਟੀ ਸੱਤਾ 'ਚ ਆਏਗੀ ਤਾਂ ਓਲਡ ਪੈਨਸ਼ਨ ਸਕੀਮ ਲਾਗੂ ਕਰੇਗੀ, ਪੰਜਾਬ ਵਿੱਚ ਵੀ ਤੇ ਕੇਂਦਰ ਵਿੱਚ ਵੀ। ਇਹ ਜਿਹੜੀ ਮੌਜੂਦਾ ਇੱਥੇ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਦੋ ਵਾਰ ਕੈਬਨਿਟ ਦੇ ਵਿੱਚ ਪਾਸ ਕਰ ਲਿਆ ਓਲਡ ਪੈਨਸ਼ਨ ਸਕੀਮ ਦੇਵਾਂਗੇ। ਮੁੱਖ ਮੰਤਰੀ ਨੇ ਜਦ ਵੋਟਾਂ ਆਉਂਦੀਆਂ ਅਨਾਉਂਸ ਕਰ ਦਿੰਦੇ ਕਿ ਅਸੀਂ ਦੇਵਾਂਗੇ, ਐਤਕੀ ਉਹ ਵੀ ਨਹੀਂ ਅਨਾਉਂਸ ਕੀਤਾ। ਇਹਦਾ ਮਤਲਬ ਬਹੁਤ ਹੀ ਨੀਤ ਮਾੜੀ ਹੋ ਗਈ, ਇਹਨਾਂ ਨੇ ਨਹੀਂ ਦੇਣਾ। ਸੋ ਅਸੀਂ ਮੰਗ ਕਰਦੇ ਹਾਂ ਕਿ ਤੁਰੰਤ ਓਲਡ ਪੈਨਸ਼ਨ ਸਕੀਮ ਪੰਜਾਬ 'ਚ ਲਾਗੂ ਕੀਤੀ ਜਾਵੇ ਔਰ ਇਹ ਵੀ ਗਰੰਟੀ ਦਿੰਦੇ ਜੇ ਨਹੀਂ ਕਰਦੇ ਤਾਂ ਅਸੀਂ ਕਰਾਂਗੇ। ਇਹਨਾਂ ਨੇ ਕਈ ਵਾਰ ਉਹਨਾਂ ਦੀ ਯੂਨੀਅਨ ਲੀਡਰਾਂ ਨੂੰ ਮੌਕਾ ਬੁਲਾਇਆ, ਪੰਜ ਵਾਰ ਬੁਲਾ ਚੁੱਕੇ, ਲੇਕਿਨ ਮੁੱਖ ਮੰਤਰੀ ਪਾਸ ਬਾਹਰਲੇ ਸੂਬਿਆਂ ਦਾ ਭਰਮਣ ਕਰਨ ਵਾਸਤੇ ਟਾਈਮ ਹੈ, ਆਪਣੇ ਇੰਪਲਾਈਜ਼ ਔਰ ਲੋਕਾਂ ਵਾਸਤੇ ਟਾਈਮ ਹੈ ਨਹੀਂ। ਪੰਜ ਵਾਰ ਉਹਨਾਂ ਨੂੰ ਬੁਲਾ ਕੇ ਇਹਨਾਂ ਨੇ ਨਾ ਕਰਤੀ ਹੈ। ਇਸ ਤੋਂ ਇਲਾਵਾ ਜਦ ਵੀ ਜਿੱਥੇ ਵੀ ਮੁੱਖ ਮੰਤਰੀ ਜੀ ਜਾਂਦੇ ਆ, ਕਲੇਸ਼ ਇੰਪਲਾਈਜ਼ ਯੂਨੀਅਨ ਦੇ ਯੂਨੀਅਨ ਦੇ ਲੀਡਰਾਂ ਪਰ ਪੈ ਜਾਂਦਾ ਹੈ, ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਆ ਹੁਣ ਇੱਥੇ ਜਲੰਧਰ ਆਏ ਤਾਂ ਜਲੰਧਰ ਦੇ ਇੰਪਲਾਈਜ਼ ਯੂਨੀਅਨ ਦੇ ਲੀਡਰ ਬੰਦ ਕਰ ਦਿੱਤੇ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ ਤੋਂ, ਕਿਆ ਡਰ ਹੈ ਤੁਹਾਨੂੰ ਆਪਣੇ ਹੀ ਕਰਮਚਾਰੀਆਂ ਤੋਂ? ਜਿਸ ਮੁੱਖ ਮੰਤਰੀ ਨੂੰ ਆਪਣੇ ਲੋਕਾਂ, ਖਾਸ ਤੌਰ ਤੇ ਆਪਣੇ ਕਰਮਚਾਰੀਆਂ ਪਰ ਵਿਸ਼ਵਾਸ ਨਹੀਂ ਹੈ, ਤਾਂ ਉਸ ਕਰਮਚਾਰੀ, ਉਸ ਮੁੱਖ ਮੰਤਰੀ ਦੀ ਕਿਆ ਪਪੂਲੈਰਿਟੀ ਹੋਏਗੀ ਜਾਂ ਕਿਆ ਉਹਦੀ ਸੋਚ ਹੋਏਗੀ? ਪਿਛਲੀ ਵਾਰ ਜਦ ਵੀ ਇੱਥੇ ਆਏ ਹੈ ਤਾਂ ਇੰਪਲਾਈਜ਼ ਯੂਨੀਅਨ ਦੇ ਲੀਡਰ ਨਜ਼ਰਬੰਦ ਕਰ ਦਿੱਤੇ ਗਏ ਆ। ਹੁਣ ਫੇਰ ਖਤਰਾ ਹੈ ਕਿ ਜਦ ਵੀ ਇੱਥੇ ਆਏਗਾ, ਜਦ ਵੀ ਮੁੱਖ ਮੰਤਰੀ ਜਿੱਥੇ ਜਾਂਦਾ ਹੈ, ਉੱਥੇ ਦੇ ਇੰਪਲਾਈਜ਼ ਯੂਨੀਅਨ ਨੂੰ ਰਾਤ ਨੂੰ ਭੱਜਣਾ ਪੈਂਦਾ ਹੈ ਜਾਂ ਰਾਤ ਨੂੰ ਉਹਨਾਂ ਦੇ ਘਰ ਘੇਰ ਲਿੱਤੇ ਜਾਂਦੇ ਹੈ, ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਸਾਰਿਆਂ ਦੇ ਮੋਬਾਈਲ ਰਿਕਾਰਡ ਹੋ ਰਹੇ। ਸੋ ਇਸ ਤਰ੍ਹਾਂ ਦੀ ਅਰਾਜਕਤਾ ਇੰਪਲਾਈ ਦੇ ਖਿਲਾਫ ਸਰਕਾਰ ਨੇ ਪਹੁੰਚਾਈ ਹੋਈ ਹੈ। ਅਸੀਂ ਇਸ ਦੀ ਸਖਤ ਨਿੰਦਾ ਕਰਦੇ। ਮੈਂ ਜਦੋਂ ਮੁੱਖ ਮੰਤਰੀ ਸੀ, ਅਸੀਂ ਬਾਰਾਂ ਪਰਸੈਂਟ ਡੀਏ ਜਿੰਨਾ ਬਕਾਇਆ ਬਚਦਾ ਸੀ ਸਾਰਾ ਦਿੱਤਾ। ਅਸੀਂ ਸਾਰੀ ਵਿੱਤ ਕਮਿਸ਼ਨ ਲਾਗੂ ਕੀਤਾ। ਅਸੀਂ ਆਂਗਣਵਾੜੀ worker, ASHA worker, mid day meal worker, police ਕਰਮਚਾਰੀ, ਹਰ ਕਰਮਚਾਰੀ ਦੀ ਤਨਖਾਹ ਵਧਾਈ। ਅਸੀਂ ਇੰਪਲਾਈਜ਼ ਨੂੰ ਹਰ ਕੰਫਰਟ ਦੇ ਵਿੱਚ ਰੱਖਿਆ, ਕਿਉਂਕਿ ਜਦ ਤੱਕ ਜਿਹੜੇ ਬੰਦੇ ਨੇ ਸਰਕਾਰ ਦੇ ਨਾਲ ਕੰਮ ਕਰਨਾ ਉਹ ਖੁਸ਼ ਨਹੀਂ ਹੈ ਤਾਂ ਉਹ ਸਹੀ ਕੰਮ ਨਹੀਂ ਕਰੇਗਾ। ਅੱਜ ਸਰਕਾਰ ਇੰਪਲਾਈਜ਼ ਨੂੰ ਤੰਗ ਕਰ ਰਹੀ ਹੈ, ਅਸੀਂ ਇੰਪਲਾਈਜ਼ ਦੇ ਨਾਲ ਖੜੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਬਕਾਇਆ ਜਿਹੜਾ ਰਹਿੰਦਾ ਹੈ, ਕੇਂਦਰ ਸਰਕਾਰ ਨੇ ਬਾਰਾਂ ਪਰਸੈਂਟ ਡੀਏ ਦੇਤਾ, ਪੰਜਾਬ ਸਰਕਾਰ ਨਹੀਂ ਦੇ ਰਹੀ। ਪੰਜਾਬ ਸਰਕਾਰ ਉਹਨਾਂ ਦਾ ਤੁਰੰਤ ਡੀਏ ਰਿਲੀਜ਼ ਕਰੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ
ਚੰਨੀ ਸਾਹਿਬ, ਸੈਂਟਰ ਦੇ ਨਾਲ ਕਿਹੜੇ ਕਿਹੜੇ ਅਹਿਮ ਮੁੱਦੇ ਹੋਣਗੇ ਜੇ ਤੁਸੀਂ ਐਮਪੀ ਬਣਦੇ ਹੋ ਤਾਂ ਲੈ ਕੇ ਆਉਂਗੇ ਜੀ?
ਦੇਖੋ, ਹਾਲਾਂਕਿ ਮੇਰਾ ਮੇਨ ਮੁੱਦਾ ਡਾਈਵਰਟ ਹੋ ਜਾਣਾ, ਲੇਕਿਨ ਫਿਰ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੇਂਦਰ ਸਰਕਾਰ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਪੰਜਾਬ ਨੂੰ ਕੁਝ ਨਹੀਂ ਦਿੱਤਾ। ਪ੍ਰਧਾਨ ਮੰਤਰੀ ਜੀ ਇੱਥੇ ਆ ਰਹੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਮੇਰੇ ਤੇ ਨੁਕਤਾਚੀਨੀ ਕਰਨ ਦੀ ਬਜਾਏ ਜਾਂ ਕਾਂਗਰਸ ਨੂੰ ਭੰਡਣ ਦੀ ਬਜਾਏ ਕਿਰਪਾ ਕਰਕੇ ਇਹ ਵੀ ਦੱਸਣ ਕਿ ਉਹਨਾਂ ਨੇ ਦਸ ਸਾਲਾਂ 'ਚ ਪੰਜਾਬ ਨੂੰ ਤੇ ਜਲੰਧਰ ਨੂੰ ਕਿਆ ਦਿੱਤਾ। ਉਹ ਇਹ ਵੀ ਦੱਸਣ ਕਿ ਕਿਉਂ ਉਹ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ। ਉਹ ਕਿਰਪਾ ਕਰਕੇ ਇਹ ਵੀ ਦੱਸਣ ਕਿ ਪੰਜਾਬ ਦੇ ਵਿੱਚ ਕਿਹੜਾ ਯੂਨਿਟ ਲਿਆਂਦਾ। ਉਹ ਕਿਰਪਾ ਕਰਕੇ ਇਹ ਵੀ ਦੱਸਣ ਕਿ ਅਸੀਂ ਮਤਾ ਪਾਸ ਕੀਤਾ ਹੋਇਆ ਸੀ ਕਿ ਇੱਥੇ ਦੇ ਏਅਰਪੋਰਟ ਦਾ, ਆਦਮਪੁਰ ਦੇ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ। ਮੈਂ ਪ੍ਰਧਾਨ ਮੰਤਰੀ ਤੇ ਉਸ ਦਿਨ ਵਾਸਤੇ ਇਹ ਪੁੱਛਣਾ ਚਾਹੁੰਦਾ ਕਿ ਕਿਉਂ ਉਹਨਾਂ ਨੇ ਇਹ ਸਾਡੀ ਮਤੇ ਨੂੰ ਨਹੀਂ ਮੰਨਿਆ, ਜਦ ਕਿ ਉਹ ਵਿਧਾਨ ਸਭਾ ਦਾ ਮਤਾ ਸੀ, ਅੱਜ ਤੱਕ ਉਸ ਦਾ ਨਾਮ ਨਹੀਂ ਰੱਖਿਆ। ਉਹਦੇ ਕਿਆ ਕਾਰਨ ਹੈ? ਕਿਆ ਉਹਨਾਂ ਦਾ ਵਿਰੋਧ ਹੈ ਗੁਰੂ ਰਵਿਦਾਸ ਜੀ ਦੇ ਨਾਲ? ਮੈਂ ਉਹ ਪੁੱਛਣਾ ਚਾਹੁੰਦਾ, ਕਿਆ ਉਹ ਵਾਲਮੀਕੀ ਦੇ ਨਾਲ ਉਹਨਾਂ ਦਾ ਕਿਆ ਵਿਰੋਧ ਹੈ ਕਿ ਉਹ ਗਰੀਬ ਲੋਕਾਂ ਦਾ ਹਮੇਸ਼ਾ ਵਿਰੋਧ ਕਰਦੇ ਆ? ਸੋ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਕਿਉਂ ਇੱਥੇ ਦੀ ਇੰਡਸਟਰੀ, ਜਿਹੜੀ ਕਿ ਲੈਦਰ ਇੰਡਸਟਰੀ ਬਿਲਕੁਲ ਖਤਮ ਹੋ ਰਹੀ ਹੈ, ਇਹਨਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਹੱਡਾ ਰੋੜੀਆਂ ਖਤਮ ਹੋ ਗਈਆਂ। ਇੱਥੇ ਦੀ ਸਪੋਰਟਸ ਦੀ ਜਿੰਨੀ ਇੰਡਸਟਰੀ ਹੈ, ਇੱਥੇ ਦੀ ਫੋਰਜਿੰਗ ਦੀ ਜਿੰਨੀ ਇੰਡਸਟਰੀ ਹੈ, ਸਾਰੀ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਖਤਮ ਹੋਈ ਹੈ। ਮੈਂ ਇਹ ਮਸਲੇ ਲੈ ਕੇ ਜਾਣਾ ਚਾਹੁੰਦਾ ਉੱਥੇ।
ਕਿਉਂ ਸਾਨੂੰ ਜਲੰਧਰ ਨੂੰ ਅੱਜ ਤੱਕ ਏਮਜ਼ ਹਸਪੀਟਲ ਨਹੀਂ ਮਿਲਿਆ, ਜਿਹੜੀ ਕਿ ਹਮੇਸ਼ਾ ਦੀ ਡਿਮਾਂਡ ਹੈ? ਦਸ ਸਾਲਾਂ ਦੇ ਵਿੱਚ ਮੁੱਖ ਮੰਤਰੀ, ਪ੍ਰਧਾਨ ਮੰਤਰੀ ਜੀ ਨੇ ਕਿਉਂ ਇਹਦੇ ਬਾਰੇ ਨਹੀਂ ਸੋਚਿਆ? ਕਿਉਂ ਇੱਥੇ ਕੋਈ ਸਿਵਲ ਦੀ ਯੂਨੀਵਰਸਿਟੀ ਕੇਂਦਰ ਸਰਕਾਰ ਵੱਲੋਂ ਨਹੀਂ ਦਿੱਤੀ ਜਾਂਦੀ? ਮੈਂ ਇਹ ਬੇਨਤੀਆਂ ਕਰਦਾ ਕਿ ਮੁੱਖ ਮੰਤਰੀ ਜੀ ਦਸ ਸਾਲਾਂ ਦਾ ਆਪਣਾ ਰਿਪੋਰਟ ਕਾਰਡ ਵੀ ਜ਼ਰੂਰ ਪੇਸ਼ ਕਰਕੇ ਜਾਣ। ਤੁਹਾਡਾ ਸਾਰਿਆਂ ਦਾ
Sir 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 sir
ਉਹ ਚਾਰ ਸੌ ਪਾਰ ਕਹਿ ਰਹੇ ਜੀ, ਚਾਰ ਸੌ ਪਾਰ ਕਹਿ ਰਹੇ ਜੀ, ਉਹ ਤਾਂ ਵੀ ਇਸ ਵਾਰ ਚਾਰ ਸੌ ਪਾਰ।
ਚਾਰ ਸੌ ਪਾਰ ਹੀ ਹੋਣਾ ਹੈ। ਚਾਰ ਸੌ ਤੱਕ ਅਲਾਇੰਸ ਰਹੇਗਾ, ਚਾਰ ਸੌ ਤੱਕ ਅਲਾਇੰਸ ਦੀਆਂ ਰਹਿਣਗੀਆਂ, ਪਾਰ ਵਾਲੀਆਂ ਉਹਨਾਂ ਦੀਆਂ ਹੋਣਗੀਆਂ।
ਸਰ, EMPLOYEES sir EMPLOYEES ਵੱਲੋਂ ਕਿਹਾ ਜਾ ਕਿਹਾ ਜਾਂਦਾ ਕਿ ਜਦੋਂ ਵੀ ਸਰਕਾਰ ਨਾਲ ਗੱਲ ਆਉਂਦੀ, ਉਹ ਕਹਿੰਦੇ ਕਿ ਇਸ ਕੇਂਦਰ ਵੱਲੋਂ ਸਾਨੂੰ ਫੰਡ ਰੋਕ ਦਿੱਤੇ, ਇਹ ਆਸ਼ਵਾਸਨ ਇਹ ਕਿਹਾ ਜਾਂਦਾ ਹੈ।
Channi Sahib, Channi Sahib, Chan
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੀ ਸਰਕਾਰ ਆਪਣਾ ਕੋਆਰਡੀਨੇਸ਼ਨ ਬਣਾ ਕੇ ਨਹੀਂ ਚੱਲ ਸਕਦੀ, ਜਿਹੜੇ ਮੁੱਖ ਮੰਤਰੀ 'ਚ ਇੰਨੀ ਲਿਆਕਤ ਨਹੀਂ ਹੈ ਕਿ ਉਹ ਫੰਡਾਂ ਨੂੰ ਕਢਾ ਸਕੇ, ਉਹਨਾਂ ਨੂੰ ਮੁੱਖ ਮੰਤਰੀ ਬਣ ਕੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ।
सर सर कल अमित शाह ने अरविंद
ਸਰ, ਕਿਸਾਨਾਂ ਦੇ ਹੱਕ ਦੀ ਗੱਲ ਕਰੋਗੇ?
ਕਿਸਾਨਾਂ ਦੀ ਹੱਕ ਦੇ ਬਾਰੇ ਜੀ,
केजरीवाल को लेकर कहा कि अभी तक सिर्फ एक घोटाला सामने आया है, अभी सात घोटाले और आने बाकी हैं।
ਸਰ ਕਿ
ਕਿਹਨੇ ਕਿਹਾ ਜੀ?
अमित शाह ने कहा है, कहते शराब नीति के तहत अभी तक अ, केजरीवाल का एक।
ਮੈਂ ਵੀ ਚਾਹੁੰਦਾ ਹਾਂ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਲੁੱਟਿਆ ਗਿਆ ਹੈ, ਸ਼ਰਾਬ ਘੁਟਾਲੇ ਦੇ ਵਿੱਚ ਹਜ਼ਾਰਾਂ ਕਰੋੜ ਦਾ ਪੰਜਾਬ ਦਾ ਘਪਲਾ ਹੈ, ਹੋਰ ਵੀ ਬਹੁਤ ਹੈ, ਇਹ
ਸਰ, ਕਿਸਾਨਾਂ ਦੇ ਹੱਕ
ਸਰ, ਕਿਸਾਨਾਂ ਦੇ
ਕਿਰਪਾ ਕਰਕੇ ਉਜਾਗਰ
ਦੀ ਗੱਲ ਕਰੋ।
ਬਾਰੇ ਕੋਈ ਕੱਖ,
ਕੀਤੇ ਜਾਣ, ਇਹ ਉਜਾਗਰ ਕੀਤੇ ਜਾਣੇ ਚਾਹੀਦੇ ਹੈ।
ਸਰ, ਕਿਸਾਨਾਂ ਦੇ ਹੱਕ ਦੀ ਗੱਲ ਕਰੋਗੇ?
ਕਿਸਾਨ ਕਿਸਾਨਾਂ ਬਾਰੇ ਕੋਈ ਦੱਸੋ ਜੀ, ਕਿਸਾਨਾਂ ਦੇ ਬਾਰੇ ਜਿਹੜੇ।
ਕਿਸਾਨਾਂ ਦਾ ਜਦੋਂ ਮੈਂ ਮੁੱਖ ਮੰਤਰੀ ਸੀ, ਪਹਿਲਾਂ ਮੈਂ ਦੱਸਦਾ ਕਿ ਜਦੋਂ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸੀ ਤਾਂ ਕਿਸਾਨਾਂ ਨੂੰ ਮੁਆਵਜ਼ਾ ਅੱਠ ਹਜ਼ਾਰ ਮਿਲਦਾ ਸੀ ਜੇ ਖਰਾਬਾ ਹੋ ਜਾਏ ਇੱਕ ਕਿੱਲੇ ਦਾ।
ਅੱਜ ਰੈਲੀ ਕਰ ਰਹੇ ਜੀ।
ਕੈਪਟਨ ਸਾਹਿਬ ਆਏ, ਉਹਨਾਂ ਨੇ ਬਾਰਾਂ ਹਜ਼ਾਰ ਕਰਤਾ। ਇਹ ਚਰਨਜੀਤ ਸਿੰਘ ਚੰਨੀ ਹੈ ਮੁੱਖ ਮੰਤਰੀ, ਜਿਹਨੇ ਮੁਆਵਜ਼ਾ ਸਤਾਰਾਂ ਹਜ਼ਾਰ ਜਦ ਨਰਮਾ ਮਰਿਆ ਕਿੱਲੇ ਦਾ ਦਿੱਤਾ ਤੇ ਉੱਪਰ ਦਸ ਪਰਸੈਂਟ ਸਤਾਰਾਂ ਸੌ ਰੁਪਈਆ ਲੇਬਰ ਵਾਸਤੇ ਦਿੱਤਾ ਹੈ। ਪਹਿਲੀ ਵਾਰ ਹੋਇਆ ਕਿ ਅਠਾਰਾਂ ਹਜ਼ਾਰ ਸੱਤ ਸੌ ਮੁਆਵਜ਼ਾ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਹੁੰਦੇ ਹੋਏ ਮਿਲਿਆ ਕਿਸਾਨਾਂ ਨੂੰ। ਕਿਸਾਨ ਮੇਰੇ ਪਾਸ ਐਜ਼ ਮੁੱਖ ਮੰਤਰੀ, ਜਦੋਂ ਮੈਂ ਮੁੱਖ ਮੰਤਰੀ ਸੀ ਆਏ, ਉਹਨਾਂ ਦੀ ਕੋਈ ਡਿਮਾਂਡ ਮੈਂ ਭੁੰਜੇ ਨਹੀਂ ਗਿਰਨ ਦਿੱਤੀ, ਜੋ ਉਹਨਾਂ ਨੇ ਕਿਹਾ ਸਾਰੀਆਂ ਮੰਨੀਆਂ। ਇਸ ਤੋਂ ਇਲਾਵਾ ਮੇਰੇ ਹੁੰਦੇ ਕਿਸਾਨਾਂ ਦੇ ਉੱਪਰ ਡਾਂਗਾਂ ਨਹੀਂ ਮੈਂ ਚੱਲਣ ਦਿੱਤੀਆਂ, ਗੋਲੀਆਂ ਨਹੀਂ ਚੱਲਣ ਦਿੱਤੀਆਂ। ਆਪਣੇ ਪਿੰਡੇ ਤੇ ਇਸ ਗੱਲ ਦਾ ਮੈਂ ਸਿਹਾ ਕਿ ਜੀ ਜਿਹੜਾ ਬਾਅਦ ਦੇ ਵਿੱਚ ਮੈਨੂੰ ਨੁਕਸਾਨ ਕੀਤਾ ਗਿਆ, ਮੇਰੇ ਤੇ ਕੇਸ ਚਲਾਏ ਗਏ, ਲੇਕਿਨ ਜਦੋਂ ਪ੍ਰਧਾਨ ਮੰਤਰੀ ਜੀ ਇੱਥੇ ਆਏ ਸੀ, ਮੈਂ ਆਪਣੇ ਪੰਜਾਬੀਆਂ ਦੇ ਨਾਲ ਖੜਿਆ, ਮੈਂ ਆਪਣੇ ਕਿਸਾਨਾਂ ਦੇ ਨਾਲ ਖੜਿਆ। ਕਿਸਾਨਾਂ ਨੂੰ ਰਾਤ ਨੂੰ ਐਮੀਕੇਬਲੀ ਸਾਰੇ ਕਿਸਾਨ ਉੱਠ ਗਏ। ਮੈਨੂੰ ਇਹ ਹਦਾਇਤਾਂ ਆ ਰਹੀਆਂ ਸੀ ਕਿ ਮੈਂ ਉਹਨਾਂ ਤੇ ਸਖਤੀ ਕਰਾਂ, ਮੈਂ ਸਖਤੀ ਨਹੀਂ ਕੀਤੀ। ਅਗਲੇ ਦਿਨ ਵੀ ਕੋਈ ਕੇਸ ਬਣਦਾ ਹੀ ਨਹੀਂ ਸੀ, ਇਸ ਕਰਕੇ ਮੈਂ ਕਿਸਾਨਾਂ ਤੇ ਝੂਠਾ ਪਰਚਾ ਨਹੀਂ ਕੀਤਾ।
ਬਿੱਟੂ ਜੀ, ਬਿੱਟੂ ਜੀ,
ਇਸ ਦਾ ਮੈਨੂੰ ਹਰਜਾ ਭਰਨਾ ਪਿਆ।
ਇੱਕ ਮਿੰਟ।
ਮੈਂ ਉਸ ਵਿੱਚ ਵੀ ਖੁਸ਼ ਹਾਂ ਕਿ ਮੈਂ ਆਪਣੇ ਪੰਜਾਬੀਆਂ ਦੇ ਔਰ ਕਿਸਾਨਾਂ ਦੇ ਨਾਲ ਖੜਿਆ।
ਬਿੱਟੂ ਜੀ ਇਹੀ ਅਕਸਰ ਕਹਿੰਦੇ ਆ ਕਿ ਉਹਨਾਂ ਨੇ ਬਹੁਤ ਕੁਝ ਦੇ ਕੇ ਜਾਣਾ ਸੀ ਪੰਜਾਬ ਨੂੰ ਤੇ ਇਸੇ ਕਰਕੇ ਉਹ ਦੇ ਨਹੀਂ ਸਕੇ ਪੰਜਾਬ।
ਮੈਂ ਬਿੱਟੂ ਜੀ ਤੇ ਪੁੱਛਣਾ ਚਾਹੁੰਦਾ ਹਾਂ ਕਿ ਬਾਅਦ ਵਿੱਚ ਪ੍ਰਧਾਨ ਮੰਤਰੀ ਜੀ ਦੇ ਪੈਨ ਦੀ ਸਿਆਹੀ ਮੁੱਕ ਗਈ, ਬਾਅਦ ਵਿੱਚ ਨਹੀਂ ਸੀ ਦੇ ਸਕਦੇ, ਦੋ ਸਵਾ ਦੋ ਸਾਲ ਹੋ ਗਏ ਔਰ ਕਈ ਵਾਰ ਆ ਲਏ, ਉਸ ਤੋਂ ਬਾਅਦ ਵੀ ਅੱਜ ਤੱਕ ਨਹੀਂ ਦਿੱਤਾ। ਕੱਲ ਨੂੰ ਜੇ ਇੱਥੇ ਆ ਕੇ ਕੋਈ ਪ੍ਰੋਮਿਸ ਕਰਦੇ, ਉਹਨਾਂ ਦੀ ਕੋਈ ਕੀਮਤ ਨਹੀਂ। ਜਿਹੜੀ ਪਾਰਟੀ ਨੇ ਦਸ ਸਾਲ ਪੰਜਾਬ ਦਾ ਕੁਝ ਨਹੀਂ ਕੀਤਾ, ਉਹ ਅੱਗੇ ਨੂੰ ਵੀ ਕਰਨ ਨਹੀਂ ਕਰ ਸਕਦੇ। ਇਸ ਕਰਕੇ ਇਹਨਾਂ ਦੇ ਝੂਠੀਆਂ ਕਿਸੇ ਗੱਲਾਂ ਚ ਆਉਣ ਦੀ ਲੋੜ
ਸਰ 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 ਸਰਦਾਰ
ਇੱਕ ਸਵਾਲ ਹੈ, ਇੱਕ ਮਿੰਟ, ਇੱਕ ਸਵਾਲ ਹੈ।
ਇੱਕ ਸੈਕਿੰਡ ਯਾਰ, ਉਹ ਸਵਾਲ ਤਾਂ ਕਰਨ ਦੋ ਯਾਰ।
ਯਾਰ ਸਰ ਸਰ ਸਰ
ਯਾਰ, ਦੋ ਮਿੰਟ, ਮੇਰਾ ਸਵਾਲ ਨਹੀਂ ਹੈਗਾ।
ਚਲੋ ਕਰ ਲਓ, ਕਰ ਲਓ ਯਾਰ, ਕਰ ਲਓ।
ਇੱਕ ਇੱਕ ਕਰ ਲਓ, ਇੱਕ।
ਕਰ ਲਓ, ਕਰ ਲਓ।
ਸਾਹਿਬ ਦੇ ਆਉਣ ਨਾਲ ਤੁਹਾਡੀ ਸੀਟ ਨੂੰ ਕੋਈ ਫਰਕ ਨਹੀਂ ਪਊਗਾ?
ਫਾਇਦਾ ਹੋ ਜਾਊਗਾ।
ਕੋਟਲੀ ਜੀ ਨੇ ਕੱਲ੍ਹ ਕਿਹਾ ਕਿ ਜੇ ਤੁਸੀਂ ਉਸ ਵੇਲੇ ਅ, ਅ, ਜਦੋਂ ਪੀਐਮ ਸਿਕਿਉਰਿਟੀ ਵਾਲਾ ਮੈਟਰ ਦੀ ਗੱਲ ਕਰ ਰਹੀ ਹਾਂ, ਤੇ ਉਸ ਵੇਲੇ ਕਿਤੇ ਅ, ਅ, ਜੇ ਤੁਸੀਂ ਇੰਟਰਵੀਨ ਨਾ ਕੀਤਾ ਹੁੰਦਾ ਤੇ ਕਿਸਾਨਾਂ ਤੇ ਲਾਠੀਆਂ ਵੀ ਚੱਲ ਜਾਣੀਆਂ ਸੀ ਤੇ ਗੋਲੀਆਂ ਵੀ ਚੱਲ ਜਾਣੀਆਂ ਸੀ।
ਕਿਹਨੇ ਕਿਹਾ?
ਕੋਟਲੀ।
ਕੋਟਲੀ ਸਾਹਿਬ ਨੇ ਗੱਲ ਤੁਹਾਡੇ ਫੇਵਰ ਦੀ ਗੱਲ ਕਹੀ ਕਿ ਆਪਣੇ ਹਾਂ
ਜੇ ਮੈਂ ਇੰਟਰਵੀਨ ਨਾ ਕਰਦਾ ਤਾਂ ਜ਼ਰੂਰ ਲਾਠੀਆਂ ਚੱਲ ਜਾਣੀਆਂ ਸੀ, ਗੋਲੀਆਂ ਚੱਲ ਜਾਣੀਆਂ ਸੀ। ਮੈਂ ਆਪਣੀ ਜ਼ਿੰਮੇਵਾਰੀ ਪਰ ਕਿਸਾਨਾਂ ਨੂੰ ਪਿਆਰ ਦੇ ਨਾਲ ਉਠਾਇਆ, ਕੋਈ ਗੋਲੀਆਂ ਨਹੀਂ ਚਲਾਈਆਂ, ਕੋਈ ਲਾਠੀਆਂ ਨਹੀਂ ਚੱਲੀਆਂ। ਤੇ ਅੱਗੇ ਨੂੰ ਵੀ ਕਦੇ ਕਿਸਾਨਾਂ ਪਰ ਇਸ ਤਰ੍ਹਾਂ ਨਹੀਂ ਹੋਏਗਾ ਕਾਂਗਰਸ ਦੇ ਟਾਈਮ ਕਿ ਜੀ ਹਰਿਆਣੇ ਚੋਂ ਗੋਲੀਆਂ ਚੱਲਣ ਤੇ ਸਾਡਾ ਮੁੱਖ ਮੰਤਰੀ ਉਹਨਾਂ ਪਰ ਪਰਚਾ ਵੀ ਨਾ ਕਰੇ, ਅੱਜ ਤੱਕ ਉਹਨਾਂ ਪਰ ਕਾਰਵਾਈ ਵੀ ਨਾ ਕਰੇ।
ਚੰਨੀ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਆ ਰਹੇ ਆ, ਤੁਹਾਡੇ ਟਾਈਮ ਵੀ ਆਏ ਸੀ, ਉੱਥੇ ਧਮਕੀ ਮਿਲੀ ਹੈ ਜੀ ਹੁਣ ਪਟ- ਅ, ਪੰਨੂ ਵੱਲੋਂ ਧਮਕੀ ਦਿੱਤੀ ਗਈ ਹੈ।
ਸਰ, ਸਰਦਾਰ- ਸਰ, ਸਰਦਾਰ-
ਖਾਲਿਸਤਾਨੀ ਨਾਰੇ ਲਿਖੇ ਗਏ ਨੇ ਉਹਦੇ।
ਸਰ ਸਰ ਬਰ- ਸਰ ਸਰਦਾਰ ਸਰਦਾਰ ਬਲਕੌਰ ਸਿੰਘ ਜੀ ਕਾ- ਤੁਹਾਡੇ ਨਾਲ ਜੀ ਕੰਪੇਨਿੰਗ ਜਾਣਗੇ, ਕਿਹੜੇ ਮੁੱਦੇ ਲੈ ਕੇ ਜਾਣਗੇ? ਕਿਉਂਕਿ ਅਹ, ਸਿੱਧੂ ਸਾਹਿਬ ਦੇ ਅਹ, ਹਾਂ।
ਅੱਗੇ ਆਪਾਂ।
ਸਰ, ਪੂਰਾ।